ਕੱਲ ਮਿਤੀ 11/2/25 ਨੂੰ ਸਮੇਤ ਪੁਲਿਸ ਪਾਰਟੀ ਮੈਂ ਨਾਕਾ ਪ੍ਰਬੰਧ ਤੇ ਨਾਕਾ ਲਗਾ ਕੇ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ ਤੇ ਮੁਖਬਰ ਖਾਸ ਨੇ ਮੇਰੇ ਪਾਸ ਆ ਕੇ ਮੈਨੂੰ ਮੁਲਾਕੀ ਕੋ ਦੱਸਿਆ ਕਿ ਇੱਕ ਬਰੇਜਾ ਗੱਡੀ ਹੈ, ਜਿਸ ਦਾ ਨੰਬਰ PB 06 AQ 1591 ਹੈ, ਜੋ ਅੰਮ੍ਰਿਤਸਰ ਸਾਈਡ ਤੋਂ ਪਠਾਨਕੋਟ ਸਾਈਡ ਵੱਲ ਆ ਰਹੀ ਹੈ, ਜਿਸ ਨਾਲ ਇੱਕ ਲੇਡੀ ਤੇ ਇੱਕ 4 ਸਾਲ, 4-5 ਸਾਲ ਦਾ ਬੱਚਾ ਬੈਠਾ ਹੈ, ਜੋ ਬੱਚੇ ਤੇ ਲੇਡੀ ਆੜ ਵਿੱਚ ਲੈ ਕੇ ਇਹ ਕੰਮ ਕਰਦੇ ਆ। ਤੇ ਅੱਧਾ ਘੰਟਾ ਬਾਅਦ ਜਦੋਂ ਅਸੀਂ ਗੱਡੀਆਂ ਚੈਕਿੰਗ ਕਰ ਰਹੇ ਸੀ, ਸਾਰੀ ਗੱਡੀ ਚੈਕਿੰਗ ਕਰ ਰਹੇ ਸੀ, ਇੱਕ ਬਰੇਜਾ ਗੱਡੀ ਨੰਬਰ ਜਿਹੜੀ ਹੈ PB 06 AQ 1591 ਆਈ ਹੈ। ਉਹਨੂੰ ਆਪਾਂ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਜੋ ਪਹਿਲਾਂ ਪੁਲਿਸ ਪਾਰਟੀ ਨੂੰ ਦੇਖ ਕੇ ਗੱਡੀ ਨੂੰ ਅੱਗੇ ਪਿੱਛੇ ਭਜਾਉਣ ਲੱਗੇ ਹੈ, ਪਰ ਨਾਕਾ ਸਖਤ ਹੋਣ ਕਰਕੇ ਅਸੀਂ ਉਹਨਾਂ ਨੂੰ ਭੱਜਣ ਨਹੀਂ ਦਿੱਤਾ ਤੇ ਕਾਬੂ ਕਰਕੇ ਗੱਡੀ ਦੀ ਸਰਚ ਕਰਨ ਤੋਂ ਪਹਿਲਾਂ ਅਸੀਂ ਕੋਈ ਪਬਲਿਕ ਦਾ ਗਵਾਹ ਪ੍ਰਾਈਵੇਟ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਅੰਧੇਰਾ ਹੋਣ ਕਰਕੇ ਕੋਈ ਸ਼ਾਮਲ ਪੁਲਿਸ ਪਾਰਟੀ ਨਹੀਂ ਹੋਇਆ। ਉਸ ਤੋਂ ਬਾਅਦ ਚ ਮੈਂ ਸਾਥੀ ਕਰਮਚਾਰੀ ਦੀ ਮਦਦ ਨਾਲ, ਉਸ ਵੇਲੇ ਮੇਰੇ ਨਾਲ ਲੇਡੀ ਕਾਂਸਟੇਬਲ ਸਤੀਸ਼ ਕੁਮਾਰੀ ਵੀ ਸੀ, ਉਹਨਾਂ ਦੀ ਸਹਾਇਤਾ ਨਾਲ ਮੈਂ ਜਦੋਂ ਗੱਡੀ ਦੀ ਸਰਚ ਕੀਤੀ ਹੈ ਤਾਂ ਗੱਡੀ ਇਹ ਬਰੇਜਾ ਜਿਹੜੀ ਸੀ, ਉਹਦੇ ਗੇਅਰ ਬਾਕਸ ਦੇ ਲਾਗਿਓਂ ਇੱਕ ਪਾਰਦਰਸ਼ੀ ਮੋਮੀ ਲਿਫਾਫਾ ਚਿੱਟੇ ਰੰਗ ਦਾ ਮਿਲਿਆ। ਉਸ ਵਿੱਚੋਂ ਹੈਰੋਇਨ ਬਰਾਮਦ ਹੋਈ, ਜੋ ਅਸੀਂ ਮੌਕੇ ਤੇ ਹੀ ਹੈਰੋਇਨ ਜਿਹੜੀ ਹੈ ਉਹਦਾ ਕੰਪਿਊਟਰ ਕੰਡਾ ਕੀਤਾ, ਵੇਟ ਕਰਕੇ ਉਹਦਾ ਜੋ 27 ਗ੍ਰਾਮ ਹੈਰੋਇਨ ਹੋਈ ਸੀ। ਤੇ ਮੌਕੇ ਤੇ ਅਸੀਂ ਅੱਗੇ ਇਹਨਾਂ ਦੇ ਆਪਣੇ ਥਾਣਾ ਤਾਰਾਗੜ੍ਹ ਵਿੱਚ FIR ਦਰਜ ਕਰਵਾਈ ਹੈ, ਜੋ ਮੁਕੱਦਮਾ ਨੰਬਰ 8 ਆਇਆ ਸੀ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ। ਇਹਨਾਂ ਤੋਂ ਸ਼ਮਸ਼ੇਰ ਸਿੰਘ ਨੇ ਸਾਨੂੰ ਦੱਸਿਆ ਸੀ ਕਿ ਮੇਰੇ ਤੇ ਇੱਕ ਪਰਚਾ ਪਹਿਲੇ ਵੀ ਕੋਈ NDPS act ਹੈਗਾ ਤੇ ਇੱਕ ਪਰਚਾ 307 IPC ਦਾ ਵੀ ਇਹਨਾਂ ਚੱਲ ਰਿਹਾ ਹੈ। ਇਹ ਹੈਗੇ ਨੇ ਜੀ ਡੇਰਾ ਬਾਬਾ ਨਾਨਕ, ਪਿੰਡ ਧਰਮਕੋਟ ਪੈਂਦਾ ਉੱਥੇ, ਤੇ ਹਾਲ ਇਹ ਅੰਮ੍ਰਿਤਸਰ ਰਹਿੰਦੇ ਆ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi.
Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.